ਫਗਵਾੜਾ ਪੰਚਾਇਤੀ ਚੋਣਾਂ ਦੇ ਨਤੀਜੇ ਹੁਣ ਆ ਚੁੱਕੇ ਨੇ ਅਤੇ ਜਸ਼ਨ ਅਤੇ ਜਿੱਤ ਦਾ ਜੋ ਨਸ਼ਾ ਹੈ, ਉਸ ਵਿੱਚ ਪੰਚਾਇਤਾਂ ਜੋ ਹੈ ਆਪਣੇ ਖੂਬਸੂਰਤ ਜ਼ਿੰਦਗੀ ਨੂੰ ਅੱਗੇ ਵਧਾ ਰਹੀਆਂ ਨੇ। ਇਸ ਵਾਰ ਦੀਆਂ ਪੰਚਾਇਤੀ ਇਲੈਕਸ਼ਨਾਂ ਵਿੱਚ ਜਿੱਥੇ ਪਹਿਲੀ ਵਾਰ ਨੌਜਵਾਨਾਂ ਨੇ ਆਪਣੇ ਵੋਟ ਦਾ ਅਧਿਕਾਰ ਜੋ ਹੈ ਉਹਦਾ ਇਸਤੇਮਾਲ ਕੀਤਾ, ਉੱਥੇ ਨਾਲ ਹੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਨਵੇਂ ਚਿਹਰੇ ਜੋ ਹੈ ਉਹ ਸਾਹਮਣੇ ਆਏ ਔਰ ਉਹਨਾਂ ਚਿਹਰਿਆਂ ਦੇ ਵਿੱਚ ਇੱਕ ਨਵਾਂ ਜੋਸ਼ ਵੀ ਹੈ। ਔਰ ਖਾਸ ਤੌਰ ਤੇ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਨੌਜਵਾਨਾਂ ਦੀ ਜਿਸ ਤਰ੍ਹਾਂ ਦੀ ਭਾਈਵਾਲ ਹੋ ਰਹੀ ਹੈ ਕੁਛ ਇੱਕ ਦੇਰ ਤੋਂ, ਉਸ ਨਾਲ ਇਸ ਦੀ ਮਹੱਤਤਾ ਵੀ ਵੱਧ ਜਾਂਦੀ ਹੈ। ਆਪਣੇ ਦਰਸ਼ਕਾਂ ਦੇ ਲਈ ਅੱਜ ਤੁਹਾਨੂੰ ਮਿਲਾਉਂਦੇ ਹਾਂ ਫਗਵਾੜਾ ਉਪਮੰਡਲ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਨੌਜਵਾਨ ਜੋ ਸਰਪੰਚ ਨੇ, ਜੋ ਕਿ ਨੌਜਵਾਨ ਸਰਪੰਚ ਨੇ, ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਹਾਂ। ਜੀ ਹਾਂ, ਰਾਵਲਪਿੰਡੀ ਰਾਵਲਪਿੰਡੀ ਪਿੰਡ ਤੋਂ ਸਰਬਸੰਮਤੀ ਦੇ ਨਾਲ ਬਣੇ ਨੇ ਅੰਮ੍ਰਿਤਪਾਲ ਸਿੰਘ ਰਵੀ। ਉੱਨੀ ਸੌ ਇਕਾਨਵੇਂ ਦਾ ਉਹਨਾਂ ਦਾ ਜੋ ਡੇਟ ਆਫ ਬਰਥ ਹੈ ਔਰ ਪਹਿਲੀ ਵਾਰ ਉਹ ਚੋਣ ਮੈਦਾਨ ਦੇ ਵਿੱਚ ਆਏ ਨੇ। ਔਰ ਪਹਿਲੀ ਵਾਰ ਹੀ ਇਸਤੇਮਾਲ ਕੀਤਾ ਤੁਸੀਂ ਆਪਣੇ ਵੋਟ ਦਾ, ਕਿ ਇਸ ਤੋਂ ਪਹਿਲਾਂ ਵੀ ਕੀਤਾ ਸੀ?
ਹਾਂ, ਇਸ ਤੋਂ ਪਹਿਲਾਂ ਮੈਂ ਪੰਚ ਰਹਿ ਚੁੱਕਾ ਜੀ।
ਤੁਸੀਂ ਪੰਚ ਰਹਿ ਚੁੱਕੇ ਉਸ ਤੋਂ ਪਹਿਲਾਂ ਬਤੌਰ, ਹਾਂ, ਪਹਿਲਾਂ ਵੀ ਸਰਬਸੰਮਤੀ ਨਾਲ ਬਣੇ।
ਰਹਿ ਚੁੱਕੇ, ਹਾਂਜੀ ਹਾਂਜੀ ਹਾਂਜੀ। ਸਰਬਸੰਮਤੀ ਨਾਲ ਪੰਚ ਰਹਿ ਚੁੱਕਾ ਪਹਿਲਾਂ ਵੀ, ਸੰਮਤੀ ਨਾਲ ਬਣੇ ਜੀ।
ਤੇ ਬਤੌਰ ਜਦੋਂ ਤੁਸੀਂ ਪੰਚ ਰਹੇ, ਕਿਸ ਤਰ੍ਹਾਂ ਦਾ ਅਨੁਭਵ ਸੀ ਤੁਹਾਡਾ, ਕਿੱਦਾਂ ਦਾ ਤਜਰਬਾ ਤੁਹਾਨੂੰ ਮਿਲਿਆ?
ਤਜਰਬਾ ਬਹੁਤ ਚੀਜ਼ ਦਾ ਤਜਰਬਾ ਮਿਲਿਆ ਵੀ ਲੋਕਾਂ ਦੇ ਕੰਮ ਕਰਨ ਦਾ, ਮੈਂ ਹਰ ਚੀਜ਼ ਦਾ ਤਜਰਬਾ ਸੀ ਮੇਰੇ ਕੋਲ।
ਹਾਂ ਜੀ।
ਮੈਂ ਖੇਤੀ ਵੀ ਕਰਦਾ ਨਾਲ, ਹਰ ਇੱਕ ਚੀਜ਼ ਦਾ ਤਜਰਬਾ ਸੀਗਾ ਮੈਨੂੰ ਪਿੰਡ ਦੇ ਮੁੰਡੇ ਸਭ।
ਅੱਛਾ, ਜਦੋਂ ਤੁਸੀਂ ਪਹਿਲੀ ਵਾਰੀ ਪੰਚ ਬਣੇ, ਬੜੀ ਛੋਟੀ ਏਜ ਹੋਣੀ ਤੁਹਾਡੀ, ਬਾਈ ਸਾਲ ਦੀ ਉਮਰ ਸੀ, ਵੀਹ ਬਾਈ ਬਾਈ ਇੱਕੀ ਬਾਈ ਸਾਲ ਦੀ ਉਮਰ ਸੀ ਤੁਹਾਡੀ।
ਹਾਂਜੀ, ਅੱਜ ਤੋਂ ਪੰਜ ਸਾਲ ਬਾਈ ਸਾਲ ਦੇ ਪੰਜ। ਹਾਂਜੀ ਹਾਂਜੀ ਹਾਂਜੀ
ਉਸ ਵੇਲੇ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ, ਮਤਲਬ ਜਦੋਂ ਤੁਸੀਂ ਪੰਚ ਹੀ ਆਉਂਦੇ ਹੋ, ਇੱਕ ਤਰ੍ਹਾਂ ਨਾਲ ਰਾਜਨੀਤੀ ਨਾਲ ਤੁਹਾਡਾ ਸੰਬੰਧ ਪੈ ਜਾਂਦਾ, ਤੁਹਾਨੂੰ ਪਤਾ ਲੱਗਦਾ ਕਿੱਦਾਂ ਕੰਮ ਕਰਾਣੇ ਆ, ਗ੍ਰਾਂਟਾਂ ਕਿਸ ਤਰ੍ਹਾਂ ਲੈਣੀਆਂ ਆ, ਵਿਕਾਸ ਕਿੱਦਾਂ ਹੋਣਾ, ਲੋਕਾਂ ਨਾਲ ਜੁੜ ਕੇ ਉਦੋਂ ਕਿੱਦਾਂ ਦਾ ਲੱਗਾ?
ਹਾਂਜੀ। ਰਾਜਨੀਤੀ ਚ ਹਾਂਜੀ ਹਾਂਜੀ ਹਾਂਜੀ। ਲੈਣੀ ਆ ਜੀ। ਹਾਂਜੀ ਹਾਂਜੀ। ਬਹੁਤ ਵਧੀਆ ਲੱਗਾ ਜੀ ਉਹ ਜੁੜ ਕੇ, ਵਧੀਆ ਲੱਗਾ ਜੀ।
ਬਹੁਤ ਵਧੀਆ ਲੱਗਾ। ਤੇ ਇਹ ਜਦੋਂ ਹੁਣ ਸਰਪੰਚ ਬਣਾਇਆ, ਖਾਸ ਤੌਰ ਤੇ ਜਦੋਂ ਸਰਪੰਚ ਤੁਸੀਂ ਸਰਬਸੰਮਤੀ ਨਾਲ ਬਣਦੇ ਆ, ਇੱਕ ਤਰ੍ਹਾਂ ਨਾਲ ਲੋਕਾਂ ਦਾ ਬਹੁਤ ਵੱਡਾ ਵਿਸ਼ਵਾਸ ਹੁੰਦਾ ਤੁਹਾਡੇ ਤੇ, ਕਿੱਦਾਂ ਦਾ ਲੱਗਾ ਤੁਹਾਨੂੰ?
ਵਿਸ਼ਵਾਸ ਹੁੰਦਾ ਜੀ, ਹਾਂਜੀ ਲੋਕ।
ਕਿਉਂਕਿ ਚੋਣ ਜਿੱਤ ਕੇ ਬਣਨਾ ਔਰ ਸਰਬਸੰਮਤੀ ਨਾਲ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ।
ਹਾਂਜੀ ਹਾਂਜੀ, ਪੂਰਾ ਜੀ, ਵਧੀਆ ਲੱਗਾ ਜੀ।
ਬਹੁਤ ਵਧੀਆ ਲੱਗਾ।
ਹਾਂਜੀ ਹਾਂਜੀ, ਲੋਕਾਂ ਦੇ ਸਹਿ ਲੋਕਾਂ ਦੇ ਸਹਿਯੋਗ ਨਾਲ।
ਅੱਗੇ ਕੀ ਦੇਖਦੇ ਹੋ ਹੁਣ ਤੁਸੀਂ? ਸਰਬਸੰਮਤੀ ਨਾਲ ਤੁਹਾਨੂੰ ਗ੍ਰਾਂਟ ਵੀ ਮਿਲੇਗੀ ਸਰਕਾਰ ਵੱਲੋਂ ਜਾਰੀ, ਉਸ ਤੋਂ ਇਲਾਵਾ ਕਿੱਦਾਂ ਦਾ ਤੁਸੀਂ ਵਿਕਾਸ ਕਰਨਾ ਚਾਹੁੰਦੇ ਹੋ ਪਿੰਡ ਦਾ?
ਹਾਂਜੀ ਹਾਂਜੀ। ਪਿੰਡ ਦਾ ਵਿਕਾਸ ਕਾਫੀ ਕੰਮ ਪੈਂਡਿੰਗ ਪਏ ਆ ਪਿਛਲੇ, ਸਾਰੇ ਅਧੂਰੇ ਕੰਮ ਨੂੰ ਪੂਰੇ ਕਰੂੰਗਾ ਸਾਰੇ ਜਿੰਨੇ ਕੰਮ ਪੈਂਡਿੰਗ ਪਏ ਆ ਜੀ।
ਜੀ ਜੀ ਹਾਂ।
ਹੋਰ ਤਾਂ ਠੀਕ ਹੈ ਜੀ।
ਤੇ ਜਿਹੜੀਆਂ ਬਹੁਤ ਸਾਰੀਆਂ ਗ੍ਰਾਂਟਾਂ ਪੰਜਾਬ ਸਰਕਾਰ ਤੋਂ, ਪਹਿਲਾਂ ਕੀ ਹੋਊਗਾ ਤੁਹਾਡੀ ਜਦੋਂ ਹੁਣ ਸਹੁੰ ਚੱਕਣੀ ਤੁਸੀਂ, ਉਸ ਤੋਂ ਬਾਅਦ ਜਿਹੜੀ ਪਹਿਲੀ ਪੰਚਾਇਤ ਮੀਟਿੰਗ ਹੋਣੀ ਤੁਹਾਡਾ, ਕੀ ਤੁਹਾਡਾ ਮਾਈਂਡ ਵਿੱਚ ਆ ਰਿਹਾ ਵੀ ਉਦੋਂ ਕੀ ਕਰੋਗੇ ਤੁਸੀਂ ਪਹਿਲੀ ਮੀਟਿੰਗ ਦੇ?
ਹਾਂਜੀ, ਸਭ ਤੋਂ ਪਹਿਲੇ ਮੀਟਿੰਗ ਪਿੰਡ ਦਾ ਵਿਕਾਸ ਹੈ ਜੀ, ਸਾਰਾ ਕੰਮ ਹੋਣ ਵਾਲਾ ਪੈਂਡਿੰਗ ਪਿਆ ਸਾਰੇ ਅਧੂਰੇ ਕੰਮਾਂ ਨੂੰ ਪੂਰਾ ਕਰੂੰਗਾ ਜੀ ਸਾਰੇ।
ਜਿਹੜੇ ਅਧੂਰੇ ਕੰਮ ਉਹਨਾਂ ਨੂੰ ਪੂਰੇ ਕਰੋਗੇ?
ਹਾਂਜੀ, ਮੈਂ ਦਸਵੀਂ ਟੈਂਥ ਪਾਸ ਹਾਂ।
ਕਿੰਨਾ ਪੜ੍ਹੇ ਹੋ ਤੁਸੀਂ? ਅੱਛਾ, ਟੈਂਥ ਪਾਸ ਹੋ ਤੁਸੀਂ।
ਪਾਸ ਹਾਂ, ਹਾਂਜੀ ਹਾਂਜੀ।
ਅ ਮੇਰੇ ਨਾਲ ਨੇ ਦਲਜੀਤ ਰਾਜੂ ਔਰ ਖਾਸ ਤੌਰ ਤੇ ਇਹਨਾਂ ਤੇ ਸਿਹਰਾ ਬਣਦਾ ਹੈ, ਬਲਾਕ ਕਾਂਗਰਸ ਫਗਵਾੜਾ ਦਿਹਾਤੀ ਦੇ ਪ੍ਰਧਾਨ ਨੇ ਔਰ ਇਹਨਾਂ ਦੀ ਅਗਵਾਈ ਦੇ ਵਿੱਚ ਬਲਾਕ ਸੰਮਤੀ ਵਿੱਚ ਸ਼ਾਨਦਾਰ ਜਿੱਤ ਕਾਂਗਰਸ ਨੇ ਹਾਸਲ ਕੀਤੀ। ਰਾਜੂ ਜੀ, ਤੁਸੀਂ ਜਾਣੇ ਜਾਂਦੇ ਹੋ, ਨਵੇਂ ਚਿਹਰੇ ਤੁਸੀਂ ਮਾਰ ਉਤਾਰੇ ਨੇ ਰਾਜਨੀਤੀ ਦੇ ਵਿੱਚ, ਬਲਾਕ ਸੰਮਤੀ ਦੇ ਵਿੱਚ ਵੀ, ਹੁਣ ਪੰਚਾਇਤਾਂ ਦੇ ਵਿੱਚ ਵੀ ਤੁਸੀਂ ਨੌਜਵਾਨਾਂ ਨੂੰ ਅੱਗੇ ਲੈ ਕੇ ਆ ਰਹੇ ਹੋ। ਤੁਹਾਨੂੰ ਕੀ ਲੱਗਦਾ, ਤੁਸੀਂ ਆਪ ਖੁਦ ਨੌਜਵਾਨ ਹੋ, ਦੇਸ਼ ਦੀ ਤਬਦੀਲੀ ਜੇ ਆਪਾਂ ਲਿਆਣੀ ਹੋਵੇ ਤੇ ਨੌਜਵਾਨ ਕਿੱਡਾ ਵੱਡਾ ਰੋਲ ਅਦਾ ਕਰ ਸਕਦੇ ਆ?
ਬਹੁਤ ਵੱਡਾ ਰੋਲ ਅਦਾ ਕਰ ਸਕਦੇ ਆ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਪਿੰਡਾਂ ਦੇ ਵੋਟਰ ਸਪੋਰਟਰ, ਉਹਨਾਂ ਦਾ ਧੰਨਵਾਦ ਕਰਦਾ।
ਜੀ।
ਸਾਡੇ ਜਿੱਦਾਂ ਪੰਜਾਹ ਪਰਸੈਂਟ ਲੇਡੀ ਸੀ ਤੇ ਪੰਜਾਹ ਪਰਸੈਂਟ ਜੈਂਟਸ ਸੀ। ਜਿਹੜੀ ਲੇਡੀ ਵੀ ਸਾਡੇ ਯੰਗ ਆਏ ਆ ਵਿੱਚ ਸਰਪੰਚ ਔਰ ਜੈਂਟਸ ਵੀ ਆਏ ਆ, ਜਿਹਦੇ ਵਿੱਚ ਸਾਡੀ ਗੁਰਦੀਪ ਕੌਰ ਆ, ਪਿੰਡ ਸਿੱਕਰੀ ਤੋਂ ਸਰਪੰਚ ਬਣੇ ਆ, ਉਹਨਾਂ ਦੀ ਉਮਰ ਆ ਪੱਚੀ ਸਾਲ।
ਹਾਂ, ਉਹ ਵੀ ਜੀ ਜੀ
ਅੰਮ੍ਰਿਤਪਾਲ ਸਿੰਘ ਰਵੀ ਆ, ਜਿਹੜੇ ਸਰਪੰਚ ਬਣੇ ਆ ਸਰਬਸੰਮਤੀ ਨਾਲ ਰਾਵਲਪਿੰਡੀ, ਉਹਨਾਂ ਦੀ ਉਮਰ ਆ ਸਤਾਈ ਸਾਲ।
ਰਾਵਲਪਿੰਡੀ ਤੋਂ ਜੀ,
ਔਰ ਦਵਿੰਦਰ ਸਿੰਘ ਜੀ ਜਿਹੜੇ ਬਣੇ ਆ ਖਲਿਆਣ ਪਿੰਡ ਤੋਂ, ਉਹਨਾਂ ਦੀ ਉਮਰ ਆ ਉਨੱਤੀ ਸਾਲ। ਉਹ ਤੋਂ ਕੋਈ ਇਕੱਤੀ ਸਾਲ ਦਾ, ਕੋਈ ਬੱਤੀ ਸਾਲ ਦਾ ਗੁਲਾਬਗੜ੍ਹ ਦੇ ਵੀ ਯੰਗ ਆ, ਹੋਰ ਬੜੇ ਸਾਰੇ ਪਿੰਡ ਆ ਜਿੱਦਾਂ ਦੇ ਯੰਗ ਆ।
ਉਨੱਤੀ ਸਾਲ।
ਮੌਲੀ ਤੋਂ ਯੰਗ ਬਣੇ ਆ ਸਰਪੰਚ, ਲਖਪੁਰ ਤੋਂ ਯੰਗ ਬਣੇ ਆ, ਬਹੁਤ ਸਾਰੇ ਸਰਪੰਚ ਆ।
ਇਹਦੇ ਨਾਲ ਇੱਕ ਤਰ੍ਹਾਂ ਤੁਹਾਨੂੰ ਸਮਝਦੇ ਹੋ ਵੀ ਇੱਕ ਸਟਰਕਚਰ ਚੇਂਜ ਹੋਊਗਾ। ਅਸੀਂ ਬਹੁਤੀ ਵਾਰ ਦੇਖਦੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਸਰਪੰਚ ਬਣੇ ਆ ਰਿਹਾ, ਪਰ ਜਦੋਂ ਨਵੇਂ ਚਿਹਰੇ ਸਾਹਮਣੇ ਆਣਗੇ, ਤੁਹਾਨੂੰ ਲੱਗਦਾ ਉਹਦੇ ਨਾਲ ਕੋਈ ਪਿੰਡਾਂ ਦੇ ਵਿਕਾਸ ਦੇ ਵਿੱਚ ਕੋਈ
ਬਿਲਕੁਲ ਹੋਊਗਾ ਜੀ, ਕਿਉਂਕਿ ਨੌਜਵਾਨ ਨੂੰ ਸਾਰਾ ਪਤਾ, ਨੈਟ ਚਲਾਉਣ ਦਾ ਪਤਾ, ਸੋਸ਼ਲ ਮੀਡੀਆ ਦਾ ਪਤਾ, ਉਹਦੇ ਵਿੱਚ ਸਾਰਾ ਕੁਝ ਹੁੰਦਾ ਔਰ ਨੌਜਵਾਨ 'ਚ ਜੋਸ਼ ਹੁੰਦਾ ਕੰਮ ਕਰਨ ਦਾ।
ਮੀਡੀਆ ਦਾ? ਜੀ ਜੀ
ਔਰ ਨਵਾਂ ਚਿਹਰਾ ਆਊਗਾ, ਕਿਉਂਕਿ ਪਹਿਲੇ ਜੇ ਕੰਮ ਕਰਦੇ ਉਹ ਥੋੜਾ ਬੰਦਾ ਸਲੋ ਹੋਣ ਲੱਗ ਪੈਂਦਾ ਵੀ ਉਹਨਾਂ ਜਿੱਦਾਂ ਕੰਮ ਕਰਦਾ। ਪਰ ਮੈਂ ਫੇਰ ਵੀ ਕਹਿੰਦਾ ਵੀ ਨੌਜਵਾਨ ਜਿਹੜੇ ਆ, ਇੱਕ ਤਾਂ ਉਹ ਯੰਗ ਹੁੰਦੇ ਆ, ਕਿਉਂਕਿ ਮੇਰੇ ਨਾਲ ਵੀ ਟੀਮ ਵਧੀਆ ਬਣੀ ਆ ਨਵੀਂ, ਤੇ ਮੇਰੇ ਨਾਲ ਜਿੰਨੇ ਵੀ ਆ ਟੀਮ ਮੇਰੀ ਗੁੱਡ ਆ, ਪਰ ਜਿਹੜਾ ਯੂਥ ਆਇਆ ਇਹਦੇ ਨਾਲ ਬਹੁਤ ਵੱਡਾ ਉਤਸ਼ਾਹ ਸਾਨੂੰ ਮਿਲੂਗਾ।
ਹੂੰ ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਹੈ ਅੰਮ੍ਰਿਤਪਾਲ ਰਵੀ ਰਾਵਲਪਿੰਡੀ ਤੋਂ, ਜੋ ਇਹ ਪਹਿਲੀ ਵਾਰ ਨੌਜਵਾਨ ਸਰਪੰਚ ਸਤਾਈ ਸਾਲ ਦੇ ਬਣੇ ਆ, ਪੱਚੀ ਸਾਲ ਦੇ ਨੌਜਵਾਨ ਜੋ ਲੜਕੀ ਹੈ ਉਹ ਸੀਕਰੀ ਤੋਂ ਸਰਪੰਚ ਬਣੀ ਹੈ। ਔਰ ਤੁਸੀਂ ਦੇਖ ਰਹੇ ਹੋ ਫਗਵਾੜਾ ਬਦਲ ਰਿਹਾ ਔਰ ਖਾਸ ਤੌਰ ਤੇ ਜਿਹੜੇ ਨਵੇਂ ਲੋਕ ਆ ਰਹੇ ਨੇ, ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਫਗਵਾੜਾ ਉਪਮੰਡਲ ਦੇ ਵਿੱਚ ਜਿੱਥੇ ਰਾਜਨੀਤੀ ਦੇ ਵਿੱਚ ਨਵੀਆਂ ਸਫਾ ਜਿਹੜੀਆਂ ਹੈ ਉਸ ਦਾ ਆਗਾਜ਼ ਹੋਏਗਾ, ਉੱਥੇ ਨਾਲ ਹੀ ਵਿਕਾਸ ਤੇ ਨਵੇਂ ਰਾਹ ਖੁੱਲਣ ਦੀ ਵੀ ਜੋ ਆਸ ਹੈ ਲਗਾਈ ਜਾ ਸਕਦੀ ਹੈ। ਕੈਮਰਾਮੈਨ ਪਵਨ ਪਿੰਕਾ ਨਾਲ The Phagwara Headline Live ਲਈ jagjit Chana ਦੀ ਰਿਪੋਰਟ।